M L A ਸੰਦੀਪ ਜਾਖੜ ਜਦੋਂ ਪਾਰਟੀ ਚੋਂ ਬਾਹਰ ਦਾ ਰਸਤਾ ਵਿਖਾਇਆ ਕਾਂਗਰਸ ਨੇ, ਉਦੋਂ ਪੁੱਛਿਆ ਤੱਕ ਨਹੀਂ ਸੰਦੀਪ ਜਾਖੜ ਨੂੰ ਕਿ ਗੁਨਾਹ ਕੀ ਹੈ। ਉਦੋਂ ਉਹਨਾਂ ਨੇ ਕੋਈ ਐਸੀ ਗਤੀਵਿਧੀ ਵੀ ਨਹੀਂ ਸੀ ਕੀਤੀ। ਹੁਣ ਉਹਨਾਂ ਨੇ ਸਿੱਧਾ ਸਪਸ਼ਟ ਕਰ ਦਿੱਤਾ ਕਿ ਮੈਂ ਤੇ ਖੜਾ ਭਾਈ ਭਾਜਪਾ ਨਾਲ। ਹੁਣ ਉਹਨਾਂ ਦੀ ਕੀ ਜਿਹੜੀ ਸ਼ਮੂਲੀਅਤ ਹੈ ਸਿੱਧੇ ਤੌਰ ਤੇ ਦਿਖੀ ਹੈ ਪਹਿਲੀ ਵਾਰੀ। ਕਦੇ ਉਹ ਪਹਿਲਾਂ ਖੁੱਲ੍ਹ ਕੇ ਨਹੀਂ ਐਵੇਂ ਗਏ ਭਾਜਪਾ ਦੇ ਪ੍ਰੋਗਰਾਮਾਂ 'ਚ, ਪਰ ਉਹ ਤਸਵੀਰਾਂ ਆ ਗਈਆਂ ਕਿ ਹੁਣ ਉਹ ਵੀ ਭਾਜਪਾ ਦੇ ਨਾਲ ਨੇ।
ਅਗਲਾ ਕਹਿੰਦਾ ਜਦੋਂ ਮੈਂ ਗੁਨਾਹ ਨਹੀਂ ਕੀਤਾ ਤੇ ਮੈਨੂੰ ਤੇ ਮੈਨੂੰ ਸਜ਼ਾ ਦੇ ਦਿੱਤੀ ਰਾਜਾ ਅਮਰਿੰਦਰ ਸਿੰਘ ਵੜਿੰਗ ਨੇ, ਠੀਕ ਹੈ। ਤੇ ਹੁਣ ਫਿਰ ਜੇ ਘੁੰਡ ਕੱਢ ਹੀ ਲਿਆ ਤੇ ਫਿਰ ਨੱਚਣ 'ਚ ਕਾਹਦੀ ਸ਼ਰਮ ਆ? ਇੱਕ ਪਾਸੇ ਚਾਚਾ ਵੀ, ਇੱਕ ਪਾਸੇ ਪਰਿਵਾਰ ਵੀ, ਇੱਕ ਪਾਸੇ ਬੀਜੇਪੀ ਵੀ ਹੈ। ਉਹ ਕਹਿੰਦਾ ਕਿ ਜਦ ਮੈਨੂੰ ਕੱਢ ਦਿੱਤਾ, ਮੈਂ ਕੋਈ ਪਹਿਲਾਂ ਕੋਈ ਐਂਟੀ ਪਾਰਟੀ ਗਤੀਵਿਧੀ ਨਹੀਂ ਕੀਤੀ ਸੀ ਤੇ ਮੈਨੂੰ ਕੱਢ ਦਿੱਤਾ ਹੈਗਾ। ਹੁਣ ਉੱਥੇ ਰਾਜਾ ਅਮਰਿੰਦਰ ਸਿੰਘ ਵੜਿੰਗ ਦਾ ਵੀ ਸਵਾਲ ਇਹੋ ਹੀ, ਕਾਂਗਰਸ ਪਾਰਟੀ ਨੇ ਜਦੋਂ ਸੁਨੀਲ ਜਾਖੜ ਨੂੰ ਕੱਢਿਆ ਸੀ, ਨੋਟਿਸ ਕੱਢ ਦਿੱਤਾ ਗਿਆ, ਉਹਨੇ ਕੋਈ ਗੁਨਾਹ ਨਹੀਂ ਕੀਤਾ ਸੀ। ਜੋ ਸੁਨੀਲ ਜਾਖੜ ਨਾਲ ਕਾਂਗਰਸ ਪਾਰਟੀ ਨੇ ਕੀਤਾ, ਉਹ ਉਹਦੇ ਭਤੀਜੇ ਨੇ ਕਰ ਦਿੱਤਾ ਹੈਗਾ। ਇਹਦਾ ਮਤਲਬ ਕਾਂਗਰਸ ਪਾਰਟੀ ਜਦੋਂ ਹੋਵੇ ਨਾ ਸੱਤਾ ਤੋਂ ਬਾਹਰ ਹੋ ਜੇ ਤੇ ਉਹ ਫਰਸਟ੍ਰੇਸ਼ਨ ਦੇ ਵਿੱਚ ਹੋ ਜਾਂਦੀ ਹੈ ਜਾਂ ਸਿਆਣੀ ਲੀਡਰਸ਼ਿਪ ਦੀ ਕਮੀ ਹੋ ਜਾਂਦੀ ਹੈ। ਇਸ ਟਾਈਮ ਕਾਂਗਰਸ ਪਾਰਟੀ ਦੇ ਵਿੱਚ ਸਿਆਣੀ ਲੀਡਰਸ਼ਿਪ ਦੀ ਕਮੀ ਹੈ, ਲੀਡਰ ਕ੍ਰਾਈਸਿਸ ਬਹੁਤ ਵੱਡਾ, ਲੋਕੀ ਫੇਥ ਨਹੀਂ ਕਰ ਰਹੇ ਹੈਗੇ ਨੇ, ਨਾ ਪੰਜਾਬ ਦੇ ਨਾ ਸੈਂਟਰ ਲੈਵਲ ਤੇ ਲੋਕ ਫੇਥ ਕਰ ਰਹੇ ਨੇ। ਹੁਣ ਸੰਦੀਪ ਜਾਖੜ ਨੂੰ, ਕਿਉਂਕਿ ਉਹ ਪੋਲਿਟਿਕਸ ਦੇਖੋ, ਉਹਨਾਂ ਦੇ ਪੁਰਾਣਾ ਪਰਿਵਾਰ ਆ, ਪਿਛਲੇ ਪੰਜਾਹ ਸੱਠ ਸਾਲ ਤੋਂ ਸਿਆਸਤ ਕਰ ਰਹੇ ਨੇ, ਕਿਉਂਕਿ ਉਹ ਸੰਦੀਪ ਜਾਖੜ ਦੇ ਦਾਦਾ ਵੀ, ਚਾਚਾ ਵੀ, ਤਾਇਆ ਵੀ, ਹੁਣ ਸੂਬਾ ਪ੍ਰਧਾਨ ਨੇ ਸੁਨੀਲ ਜਾਖੜ, ਉਹ ਸਾਰੇ ਪਰਿਵਾਰ ਸਿਆਸਤ ਦੇ ਵਿੱਚ, ਉਹਨਾਂ ਨੂੰ ਸਿਆਸਤ ਕਰਨੀ ਆਉਂਦੀ ਆ। ਹੁਣ ਉਹਨਾਂ ਨੇ ਜਿਹੜੇ ਹੁਣ ਬੀਜੇਪੀ ਨੇ ਅਬੋਹਰ ਦੇ ਵਿੱਚ ਜਿਹੜੇ ਸ਼ੁਰੂ ਕੀਤੇ ਨੇ ਪੂਲ ਬੂਥ ਸੰਮੇਲਨ, ਉਹਦੇ ਵਿੱਚ ਉਹਨਾਂ ਨੇ ਸ਼ਿਰਕਤ ਕਰਨੀ ਸ਼ੁਰੂ ਕਰ ਦਿੱਤੀ ਹੈਗੀ ਨਾ, ਤੇ ਫਿਰ ਹੁਣ ਕੱਢ ਦੋ, ਕਹਿੰਦਾ ਕੱਢੋ ਹਨਾ। ਹੁਣ ਉਹ ਵਿਧਾਨ ਸਭਾ ਦੇ ਵਿੱਚ ਕਾਂਗਰਸ ਪਾਰਟੀ ਵਾਕਆਊਟ ਕਰ ਰਹੀ ਹੁੰਦੀ, ਸੰਦੀਪ ਜਾਖੜ ਬੈਠਾ ਹੁੰਦਾ। ਜਦ ਕਾਂਗਰਸ ਪਾਰਟੀ ਨੇ ਉਹਦੇ ਨਾਲ ਖੁਦ ਨਾਲ ਹੀ ਨਾਤਾ ਤੋੜ ਲਿਆ ਹੈਗਾ ਨਾ, ਹੁਣ ਕਰਕੇ ਇਸ ਮਸਲੇ ਦੇ ਵਿੱਚ ਉਹ ਕਰ ਲਿਆ। ਹੁਣ ਕਿਉਂਕਿ ਇਹ ਇਹਨਾਂ ਨੇ ਛੇਤੀ ਕਰਤਾ ਤੇ ਕੈਪਟਨ ਅਮਰਿੰਦਰ ਸਿੰਘ ਦੀ ਜਿਹੜੀ ਧਰਮ ਪਤਨੀ ਆ, ਉਹਦੇ ਉਹਦੇ ਬਾਰੇ ਬਹੁਤ ਰਾਜਾ ਅਮਰਿੰਦਰ ਸਿੰਘ ਵੜਿੰਗ ਉਹਨਾਂ ਬੜੀ ਦੇਰ ਦੇ ਨਾਲ ਫੈਸਲਾ ਲਿਆ, ਕਿਉਂਕਿ ਉਦੋਂ ਸੈਂਟਰ ਵਾਲਿਆਂ ਨੇ ਪ੍ਰਵਾਨਗੀ ਨਹੀਂ ਦਿੱਤੀ ਸੀ ਕਿ ਜੇ ਲੋੜ ਪੈ ਗਈ ਚੀਫ ਵਿਪ ਬੁਲਾਉਣਾ ਵਿਪ ਬੁਲਾਉਣਾ ਪੈ ਗਿਆ ਫਿਰ ਅਸੀਂ ਕਿੱਥੋਂ ਕਰਾਂਗੇ। ਹਾਲਾਂਕਿ ਮਹੂਆ ਮੋਇਤਰਾ ਦੇ ਕੇਸ ਦੇ ਵਿੱਚ ਪਰਨੀਤ ਕੌਰ ਬੀਜੇਪੀ ਦੇ ਹੱਕ 'ਚ ਗਈ ਹੈਗੀ ਹੈ, ਪਰ ਉਹਨੂੰ ਦੇਰ ਆ, ਕਿਉਂਕਿ ਮਤਲਬ ਕਿ ਉਧਰ ਉਹ ਵੱਡਾ ਪਰਿਵਾਰ ਹੋ ਗਿਆ, ਉਹ ਗਾਂਧੀ ਪਰਿਵਾਰ ਦੇ ਨਾਲ ਪੁਰਾਣਾ ਨਾਤੇ ਨੇ ਉਸ ਪਰਿਵਾਰ ਦੇ ਹੈਗੇ, ਤੇ ਜਿਹੜੇ ਆਮ ਨੇ, ਆਮ ਨੂੰ ਇਹ ਛੇਤੀ ਛਾਂਗ ਦਿੰਦੇ ਹੈਗੇ ਨੇ।
ਜਦੋਂ ਸੁਲਤਾਨਪੁਰ ਲੋਧੀ ਆਪਣੀ ਉਹਨਾਂ ਦੇ ਉਮੀਦਵਾਰ ਨੇ, ਰਾਣਾ ਪਰਿਵਾਰ ਹੈ ਜਿਹੜਾ ਆਪਦਾ ਉਮੀਦਵਾਰ ਉਹਨਾਂ ਨੇ ਕਾਂਗਰਸ ਦਾ ਹਰਾਇਆ, ਉਦੋਂ ਵੀ ਕੋਈ ਗਤੀਵਿਧੀ ਨਹੀਂ ਆਈ, ਉਦੋਂ ਆਜ਼ਾਦ ਜਿੱਤੇ ਉੱਥੋਂ ਰਾਣਾ ਇੰਦਰ ਪ੍ਰਤਾਪ।
ਉਹਨਾਂ ਨੂੰ ਪਤਾ ਕਿ ਰਾਣਾ, ਚਾਹੇ ਰਾਣਾ ਗੁਰਜੀਤ ਸਿੰਘ ਹੋਵੇ, ਚਾਹੇ ਪ੍ਰਨੀਤ ਕੌਰ ਹੋਵੇ, ਚਾਹੇ ਬਾਜਵਾ ਭਰਾ ਹੋਵੇ, ਉਹਨਾਂ ਦਾ ਕਿੱਲਾ ਕਾਇਮ ਆ। ਮਤਲਬ ਜਿਨ੍ਹਾਂ ਦਾ ਕਿੱਲਾ ਕਾਇਮ ਆ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ। ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਪੰਜਾਬ ਦਾ ਭਰਾ ਕਾਂਗਰਸ ਪਾਰਟੀ ਦੇ ਉਮੀਦਵਾਰ ਦੇ ਖਿਲਾਫ ਲੜਿਆ। ਰਾਣਾ ਗੁਰਜੀਤ ਸਿੰਘ ਦਾ ਲੜਕੇ ਨੂੰ ਰਾਣਾ ਗੁਰਜੀਤ ਸਿੰਘ ਨੇ ਸੁਲਤਾਨਪੁਰ ਲੋਧੀ ਲਾਇਆ, ਤੇ ਇਦਾਂ ਦੇ ਪ੍ਰਤਾਪ ਸਿੰਘ ਬਾਜਵਾ ਦਾ ਬ੍ਰਦਰ ਵੀ ਹੋਰ ਵੀ ਹੋ ਸਕਦੇ ਨੇ ਨਾ। ਹੁਣ ਇਹ ਸਿਆਸਤ ਦੇ ਵਿੱਚ ਆ, ਕਿਉਂਕਿ ਸਾਰੇ ਕਹਿੰਦੇ ਕਿ ਕਾਂਗਰਸ ਪਾਰਟੀ ਦੇ ਵਿੱਚ ਸ਼ੁਰੂ ਤੋਂ ਪਰਿਵਾਰਵਾਦ ਦੀ ਪਾਰਟੀ ਕਹਿੰਦੇ ਰਹੇ ਨਾ, ਇਸੇ ਕਰਕੇ ਕਹਿੰਦੇ ਨੇ ਕਿ ਇਹਨਾਂ ਦੇ ਪਿਛੋਕੜ ਵੇਖ ਲਓ, ਪਹਿਲਾਂ ਦਾਦੇ, ਫਿਰ ਭਾਪੇ, ਫਿਰ ਚਾਚੇ ਤਾਏ, ਫਿਰ ਭਤੀਜੇ, ਫਿਰ ਭਰਜਾਈਆਂ, ਫਿਰ ਨਨਾਣਾਂ, ਇਹ ਟੱਬਰ ਦੇ ਟੱਬਰ ਹੀ ਆ ਕਿ ਇਹ ਲੈ ਲੈਂਦੇ ਕਿ ਪਾਰਟੀ ਸਾਡੀ ਆ, ਵਰਕਰਾਂ ਦੀ ਪਾਰਟੀ ਨਹੀਂ ਹੈਗੀ। ਸਾਡੀ ਪਾਰਟੀ ਕਹਿ ਕਹਿ ਕੇ ਪਾਰਟੀ ਪ੍ਰਤੀ ਵਫਾਦਾਰੀ ਨਹੀਂ ਰਹਿ ਗਈ। ਇਸੇ ਕਰਕੇ ਕਾਂਗਰਸ ਪਾਰਟੀ ਦਾ ਬੁਰਾ ਹਾਲ ਹੋ ਗਿਆ ਨਾ। ਦੋ ਹਜ਼ਾਰ ਉੱਨੀ ਦੀਆਂ ਪਾਰਲੀਮੈਂਟ ਦੇ ਵਿੱਚ ਮਹਾਰਾਸ਼ਟਰ ਤੋਂ ਲੈ ਕੇ ਪੰਜਾਬ ਤੱਕ ਅੱਠ ਐਮਪੀ ਇਸ ਪਾਰਟੀ ਕੋਲ, ਜਿੱਥੇ ਪਹਿਲਾਂ ਦੋ ਸੌ ਦੋ ਸੌ MLA ਐਮਪੀ ਹੁੰਦੇ ਸੀ, ਉਹ ਅੱਠੇ ਪੰਜਾਬ ਦੇ ਵਿੱਚ। ਉਹਨੇ ਇਸ ਵਾਰ ਉਹ ਵੀ ਨਹੀਂ ਉਮੀਦ ਹੈਗੀ ਕਾਂਗਰਸ ਪਾਰਟੀ ਨੂੰ ਨਾ। ਤੇ ਇਹ ਕਰਕੇ ਇਸੇ ਕਰਕੇ ਜਿਹੜੀ ਕਾਂਗਰਸ ਪਾਰਟੀ ਦੇ ਵਿੱਚ ਉਹ ਹੈਗੀ ਆ ਵਫਾਦਾਰੀ ਨਹੀਂ ਰਹੀ, ਚਾਹੇ ਉਹ ਖੂਨ 'ਚ ਲੈ ਲਓ, ਪਾਰਟੀ ਪ੍ਰਤੀ ਕੋਈ ਵਫਾਦਾਰ ਨਹੀਂ ਆ। ਸੈਂਟਰ ਲੈਵਲ ਤੇ ਭੱਜ ਗਏ ਨੇ ਸਾਰੇ, ਸਟੇਟਾਂ ਲੈਵਲ 'ਚ ਵੀ ਭੱਜ ਗਏ ਹੈਗੇ ਨੇ। ਇਸੇ ਕਰਕੇ ਬੀਜੇਪੀ ਕਿਉਂ, ਬੀਜੇਪੀ 'ਚ ਵਫਾਦਾਰੀ ਆ ਪਾਰਟੀ ਪ੍ਰਤੀ, ਉਹਨਾਂ ਦੀ ਕਮਿਟਮੈਂਟ, ਇਹਨਾਂ ਦੀ ਕਮਿਟਮੈਂਟ, ਇਹਨਾਂ ਦੀ ਕਮਿਟਮੈਂਟ ਹੈ ਕੁਰਸੀ। ਬੀਜੇਪੀ 'ਚ ਪਾਰਟੀ ਹੈ ਵੀ ਸਾਡੀ ਪਾਰਟੀ ਯਾਰ ਅਗਲੇ ਪੰਜਾਹ ਸਾਲ ਤੱਕ ਰਾਜ ਕਰੇ। ਉਹਨਾਂ ਨੇ ਜਿਹੜਾ ਉੱਨੀ ਸੌ ਪੱਚੀ 'ਚ ਸੁਪਨੇ ਲਏ ਉਹਨਾਂ ਦੇ ਪੂਰੇ ਹੋਏ ਪਏ ਨੇ। ਉਹ ਹਿੰਦੂ ਰਾਸ਼ਟਰ ਵੀ ਬਣਾਉਣਗੇ, ਕੋਈ ਮਾਈ ਦਾ ਲਾਲ ਲੋ ਕੋਈ ਨਹੀਂ ਰੋਕ ਸਕਦਾ। ਉਹ ਸੰਵਿਧਾਨ ਵੀ ਬਦਲਣਗੇ, ਚਾਹੇ ਉਹ ਮਨੂ ਸਮ੍ਰਿਤੀ ਲਾਗੂ ਕਰ ਲਓ, ਹਿੰਦੁਸਤਾਨ 'ਚ ਕੋਈ ਮਾਈ ਦਾ ਲਾਲ ਨਹੀਂ ਰੋਕ ਸਕਦੇ।
ਰੋਕਣ ਲਈ ਤਾਂ ਏਜੰਡਾ ਚਾਹੀਦਾ ਨਾ, ਉਹ ਦਿੱਤਾ ਨਹੀਂ ਬਦਲਵੀਆਂ ਪਾਰਟੀਆਂ ਨੇ।
ਇਹਨਾਂ ਕੋਲ ਹੈ ਨਹੀਂ। ਤੁਸੀਂ ਪਿਆਰ ਮੁਹੱਬਤ ਦੀਆਂ ਦੁਕਾਨਾਂ ਖੋਲੀ ਜਾ ਰਹੇ ਹੋ, ਲੋਕੀ ਤੇ ਹਾਲੇ ਤਾਜ ਮਹਿਲ ਤੋਂ ਔਖੇ ਹੈਗੇ ਨੇ ਕਿ ਕੀ ਇਹ ਕਿਹੜਾ ਬਣਾਇਆ ਹੈਗਾ। ਤੇ ਇਸ ਕਰਕੇ ਇਸ ਟਾਈਮ ਕਾਂਗਰਸ ਪਾਰਟੀ ਦੇ ਵੱਸ ਦੀ ਗੱਲ ਨਹੀਂ ਹੈਗੀ ਕਿ ਤੁਸੀਂ ਬੀਜੇਪੀ ਦਾ ਮੁਕਾਬਲਾ ਕਰ ਸਕੋ, ਕਿਉਂਕਿ ਤੁਸੀਂ ਤੁਹਾਡੀ ਨਾ ਨੇਸ਼ਨ ਪ੍ਰਤੀ ਨਾ ਪਾਰਟੀ ਪ੍ਰਤੀ ਵਫਾਦਾਰੀ ਖਤਮ ਹੋ ਗਈ। ਇਸ ਕਰਕੇ ਜੇ ਇਸ ਪਾਰਟੀ ਕੋਲ ਵਫਾਦਾਰੀ ਹੈ, ਜਿਸ ਪਾਰਟੀ ਕੋਲ ਕਾਡਰ ਆ, ਸੋਚ ਆ, ਥਾਟ ਆ, ਚਾਹੇ ਉਹ ਸੈਕੂਲਰ ਨਹੀਂ ਆ, ਲੇਕਿਨ ਲੋਕਾਂ ਦੀ ਕਮਿਟਮੈਂਟ ਤੇ ਹੈ। ਤੁਹਾਡੇ 'ਚ ਕਮਿਟਮੈਂਟ ਹੈ ਨਹੀਂ ਹੈ। ਤੁਸੀਂ ਤੇ ਭੱਜਦੇ ਹੋ ਜਾਂ ਤੇ ਸੱਚੇ ਆ, ਜੇ ਸੱਚੇ ਬੰਦੇ ਆ ਤੇ ਫਿਰ ਡਰਨ ਦੀ ਕੀ ਲੋੜ ਆ? ਹੁਣ ਇਸ ਮਸਲੇ ਦੇ ਵਿੱਚ ਇਹ ਆ ਕਿ ਹੁਣ ਆ ਜਿਹੜਾ ਸੰਦੀਪ ਜਾਖੜ ਸਾਹਿਬ, ਉਹ ਕੀ ਆ, ਉਹ ਕਹਿੰਦੇ ਕਿ ਠੀਕ ਆ, ਜਦ ਮੈਨੂੰ ਕੱਢ ਹੀ ਦਿੱਤਾ, ਮੈਨੂੰ ਸਸਪੈਂਡ ਕਰਤਾ, ਮੈਨੂੰ ਨੋਟਿਸ ਵੀ ਨਹੀਂ, ਬਿਨਾਂ ਨੋਟਿਸ, ਮਤਲਬ ਤੁਸੀਂ ਇੱਦਾਂ ਥੋੜ੍ਹਾ ਹੁੰਦਾ ਵੀ ਸਜ਼ਾ ਸੁਣਾ ਦਿਓ। ਇਹ ਕੋਈ ਕੈਂਗਰੂ ਡਿਸੀਜਨ ਥੋੜ੍ਹਾ ਜਿਹੜਾ ਮੰਨਿਆ ਜਾਂਦਾ ਪੂਰੀ ਦੁਨੀਆ ਦੇ ਵਿੱਚ ਕਿ ਆਪੇ ਮਦਈ, ਆਪੇ ਦੋਸ਼ੀ, ਆਪੇ ਵਕੀਲ, ਆਪੇ ਜੱਜ, ਇਹ ਥੋੜ੍ਹਾ ਹੁੰਦਾ। ਇਸ ਕਰਕੇ ਉਹਨਾਂ ਕਹਿੰਦੇ ਕਿ ਹੁਣ ਠੀਕ ਹੈ, ਉਹ ਉਹ ਤਾਂ ਕਹਿ ਰਹੇ ਹੁਣ ਤਾਂ ਮੈਂ ਚਾਚੇ ਨਾਲ ਹੀ ਹਾਂ, ਹਨਾ। ਤੇ ਉਸ ਕਰਕੇ ਇੱਕ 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 ਚਾਚਾ ਬੜਾ ਰਿਸ਼ਤਾ ਯਾਰੀ ਵਾਲਾ ਵੀ ਆ ਤੇ ਪਰਿਵਾਰ ਵਾਲਾ ਵੀ ਆ, ਵਕਾਰ ਵਾਲਾ ਵੀ ਆ, ਕਿਉਂਕਿ ਵਕਾਰ ਤੇ ਕਾਂਗਰਸ ਪਾਰਟੀ ਨੇ ਉਹਦਾ ਮੁੱਲ ਨਹੀਂ ਪਾਇਆ। ਤੇ ਫਿਰ ਉਹਨਾਂ ਨੂੰ ਲੱਗਾ ਕਿ ਜੇ ਚਾਚਾ ਵਾ ਪਰਿਵਾਰ ਦੇ ਵਿੱਚ, ਇਹ ਤਾਂ ਨਹੀਂ ਹੋ ਸਕਦਾ ਨਾ ਕਿ ਪਰਿਵਾਰ ਕੋਠੀ ਇੱਕ ਹੋਵੇ, ਘਰ ਇੱਕ ਹੋਵੇ, ਚਾਹੇ ਉਹ ਅਬੋਹਰ ਹੋਵੇ ਜਿੱਥੇ ਉਹਨਾਂ ਦਾ ਪਿੰਡ ਆ, ਠੀਕ ਹੈ, ਜਾਂ ਫਿਰ ਚੰਡੀਗੜ੍ਹ ਹੋਵੇ, ਵੀ ਇਹ ਤਾਂ ਹੋ ਨਹੀਂ ਸਕਦਾ ਕਿ ਇੱਕ ਘਰ ਦੇ ਵਿੱਚ ਦੋ ਝੰਡੇ ਹੋਣ। ਇਹ ਤਾਂ ਹੋ ਨਹੀਂ ਸਕਦਾ ਜਾਂ ਹੱਥ ਤੇ ਜਾਂ ਕਮਲ, ਹੱਥ ਦੇ ਵਿੱਚ ਉਹਨੇ ਕਮਲ ਫੜ ਲਿਆ ਹੈਗਾ ਵੀ ਇੱਕ ਹੀ ਰਹੇਗਾ। ਤੇ ਇਸ ਕਰਕੇ ਉਹ ਚੰਗੀ ਗੱਲ ਉਹਨਾਂ ਦੇ ਡਿਸੀਜਨ ਉਹਨੇ ਦੇਖਣਾ ਹੈਗਾ। ਪਰ ਅਬੋਹਰ, ਕਿਉਂਕਿ ਅਬੋਹਰ ਉਹਨਾਂ ਦਾ ਆਪਣਾ ਘਰ ਆ, ਉਥੋਂ ਲੜਦੇ ਰਹੇ ਨੇ, ਸ਼ੁਰੂ ਤੋਂ ਲੜਦੇ ਰਹੇ ਨੇ ਇਲੈਕਸ਼ਨ, ਤੇ ਇਸ ਕਰਕੇ ਉਹਨਾਂ ਨੇ ਹੁਣ ਓਪਨਲੀ ਵੀ ਜੋ ਤੁਸੀਂ ਮੇਰਾ ਵਿਗਾੜਨਾ ਹੀ ਵਿਗਾੜ ਲਿਆ। ਤੇ ਹੋ ਸਕਦਾ ਕਿਉਂਕਿ ਹੁਣ ਜਿਹੜੇ ਬੀਜੇਪੀ ਦੇ ਲੀਡਰ ਸੀ arun narang, ਉਹ ਤੇ ਆਪ ਚ ਆ ਗਏ, ਤੇ ਅਗਲਾ ਹੁਣ ਜਿਹੜੀ ਹੋਊ ਇਲੈਕਸ਼ਨ ਸਤਾਈ ਦੀ, ਤੇ ਉਹ ਉਹਦੇ ਚ ਬੀਜੇਪੀ ਵੱਲੋਂ ਕੌਣ ਹੋਏਗਾ ਉਮੀਦਵਾਰ? ਸੰਦੀਪ ਜਾਖੜ ਹੀ ਹੋਣਗੇ। ਤੇ ਇਸ ਕਰਕੇ ਉਹਨਾਂ ਕਹਿੰਦੇ ਵੀ ਠੀਕ ਆ, ਆਪਾਂ ਇੱਧਰ ਕੰਮ ਕਰਨਾ ਸ਼ੁਰੂ ਕਰਦੇ। ਹਾਲਾਂਕਿ ਪਤਾ ਨਹੀਂ ਉਹ ਬੀਜੇਪੀ ਦੇ ਵਰਕਰ, ਕਿਉਂਕਿ ਪਾਰਟੀ ਪ੍ਰਧਾਨ ਤੇ ਰਹਿਣਗੇ। ਚੌਵੀ ਦੇ ਵਿੱਚ ਬੜੀ ਤਸਵੀਰ ਸਾਫ਼ ਹੋਣੀ ਆ। ਅਕਾਲੀ ਦਲ ਦਾ ਭਵਿੱਖ ਬਿਲਕੁਲ ਜੇ ਪਤਾ ਲੱਗ ਜੂ ਕਿ ਇਦਾਂ ਦਾ ਭਵਿੱਖ ਕੀ ਹੈ, aam aadmi party ਦਾ ਭਵਿੱਖ ਦਾ ਪਤਾ ਲੱਗ ਜੂਗਾ, ਬੀਜੇਪੀ ਦਾ ਪੰਜਾਬ ਦੇ ਵਿੱਚ ਭਵਿੱਖ ਨੂੰ ਲੈ ਕੇ ਪਤਾ ਲੱਗ। ਜਿਹੜੇ ਜਿਹੜੇ ਵੀ ਪ੍ਰਧਾਨ ਨੇ, ਚਾਹੇ ਉਹ ਸੁਨੀਲ ਜਾਖੜ ਸਾਹਿਬ ਨੇ, ਚਾਹੇ aam aadmi party ਦੇ ਪ੍ਰਧਾਨ bhagwant mann ਸਾਹਿਬ ਨੇ, ਜਾਂ ਕਾਰਜਕਾਰੀ ਪ੍ਰਧਾਨ ਪ੍ਰਿੰਸੀਪਲ ਬੁੱਧ ਰਾਮ, ਜਾਂ ਫਿਰ ਕਾਂਗਰਸ ਪਾਰਟੀ ਦੇ ਰਾਜਾ ਅਮਰਿੰਦਰ ਸਿੰਘ ਵੜਿੰਗ, ਘੱਟੋ ਘੱਟ ਇਹ ਤੇ ਪਾਰਟੀਆਂ ਦੇ ਔਰ ਸੁਖਬੀਰ ਬਾਦਲ, ਇਹਨਾਂ ਦਾ ਵੀ ਇਹ ਚੌਵੀ ਦੀਆਂ ਇਲੈਕਸ਼ਨ ਦੇ ਰਿਜ਼ਲਟ ਦੇ ਵਿੱਚ ਤੈਅ ਹੋਣਾ ਕਿ ਵਾਕਈ ਇਹਨਾਂ ਦਾ ਭਵਿੱਖ, ਇੱਕ ਤਾਂ ਪਾਰਟੀਆਂ ਦਾ ਭਵਿੱਖ, ਪੰਜਾਬ ਦਾ ਭਵਿੱਖ, ਦੂਜਾ ਇਹਨਾਂ ਦਾ ਨਿੱਜੀ ਤੌਰ ਤੇ ਭਵਿੱਖ ਵੀ ਬਹੁਤ ਮੈਟਰ ਕਰਦਾ।